ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਤੁਹਾਨੂੰ ਆਮ ਹੀ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਮੈਂ ਪਿੰਡ ਵਾੜਾ ਕਿਸ਼ਨ ਪੁਰਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹਾਂ ਤੇ ਮੇਰੇ ਪਿੰਡ ਦੇ ਨੌਜਵਾਨ ਵੀਰ ਜਿਹੜੇ ਆਪਣੇ ਭਰਾ ਹੈ, ਜਿਹੜੇ ਹੜ੍ਹ ਪੀੜਤ ਹੈ ਜਿਹੜੇ ਪੰਜਾਬ ਦੇ ਵਿੱਚ, ਉਹ ਚਾਹੇ ਤਰਨਤਾਰਨ ਏਰੀਆ, ਅੰਮ੍ਰਿਤਸਰ ਏਰੀਆ, ਚਾਹੇ ਉਹ ਸੁਲਤਾਨਪੁਰ ਲੋਧੀ ਵਾਲਾ ਏਰੀਆ, ਚਾਹੇ ਉਹ ਆਪਣੇ ਸੇਮ ਸਾਹਿਬ ਵਾਲਾ, ਸਤੋਜ ਵਾਲਾ ਏਰੀਆ, ਕੋਈ ਵੀ ਏਰੀਆ ਹੋਵੇ, ਸਾਰੇ ਏਰੀਆ ਦੇ ਵਿੱਚ ਕੱਲ੍ਹ ਨੂੰ ਪੰਜ ਬੰਦਿਆਂ ਦੀ ਟੀਮ ਜਾਊਗੀ। ਇਹ ਆਪਣਾ ਜਿੰਨਾ ਸਰਧਾ ਅਨੁਸਾਰ ਕੋਈ ਦੇ ਰਿਹਾ, ਮਤਲਬ ਪੈਸਾ, ਕਣਕ ਤੇ ਬਾਕੀ ਪੱਠਿਆਂ ਦਾ ਜੁਗਾੜ ਵੀ ਕਰਾਂਗੇ ਤੇ ਪੰਜ ਬੰਦਿਆਂ ਦੀ ਕਮੇਟੀ ਬਣਾ ਕੇ ਕੱਲ੍ਹ ਨੂੰ ਭੇਜਾਂਗੇ। ਦੋਨਾਂ ਏਰੀਆ 'ਚ ਪੰਜ ਬੰਦਿਆਂ ਦੀ ਇੱਕ ਪਾਈ ਜਾਊਗੀ, ਪੰਜ ਬੰਦਿਆਂ ਦੀ ਇੱਕ ਪਾਈ ਜਾਊਗੀ। ਕਿਹੜੇ ਪਾਸੇ ਜ਼ਿਆਦਾ ਜ਼ਰੂਰਤ ਹੈ, ਉਸ ਪਾਸੇ ਜਾ ਕੇ ਮਤਲਬ ਇਹ ਰਾਸ਼ਨ ਵੰਡਿਆ ਜਾਊਗਾ ਤੇ ਪੱਠਾ ਨੀਰਾ ਲਿਆਇਆ ਜਾਊਗਾ। ਤੇ ਬਾਕੀ ਜਿਹੜਾ ਮਤਲਬ ਰਾਸਦ ਹੈ, ਜੋ ਵੀ ਕੋਈ ਸ਼ਰਧਾ ਮੁਤਾਬਕ ਦੇਈ ਜਾਂਦਾ, ਸਾਡਾ ਪਿੰਡ ਇਸ ਪੱਖੋਂ ਕਿਸੇ ਪਾਸੋਂ ਪਿੱਛੇ ਨਹੀਂ ਹੈ, ਕਿਉਂਕਿ ਜੋ ਵੀ ਜਿਹੋ ਜਿਹੀ ਸ਼ਰਧਾ ਕਿਸੇ ਦੀ, ਉਹ ਜਿਹਾ ਇਹ ਸਾਂਝੇ ਕੰਮ ਦੇ ਵਿੱਚ ਕਦੇ ਕਿਸੇ ਘਰ ਨੇ ਜਵਾਬ ਨਹੀਂ ਦਿੱਤਾ। ਚਾਹੇ ਕੋਈ ਪੈਸੇ ਦੇਵੇ, ਚਾਹੇ ਕੋਈ ਮਤਲਬ ਆਪਦਾ ਕਣਕ ਦੇਵੇ, ਆਟਾ ਦੇਵੇ, ਚੀਨੀ ਦੇਵੇ, ਚਾਹ ਪੱਤੀ ਦੇਵੇ, ਮਤਲਬ ਜੋ ਵੀ ਡੇਲੀ ਆਪਣੀ ਰਸੋਈ ਦਾ ਹੀ ਵਰਤੋਂ ਦਾ ਸਮਾਨ ਹੈ, ਉਹ ਜ਼ਰੂਰ ਮਤਲਬ ਦਿੰਦਾ ਹੈ ਹਰੇਕ ਜਿੰਨੇ ਜੋਗਰਾ। ਸਾਡੇ ਪਿੰਡ ਦੇ ਮਤਲਬ ਆਮ ਗਰੀਬ ਜਨਤਾ ਵੀ ਨਹੀਂ ਇਸ ਕੰਮ ਤੋਂ ਪਿੱਛੇ ਹਟਦੀ ਤੇ ਜ਼ਿਮੀਂਦਾਰਾਂ ਨੇ ਤਾਂ ਹਟਣਾ ਕੀ ਹੈ। ਆਹ ਸਾਡੇ ਪਿੰਡ ਦੇ ਨੌਜਵਾਨ ਹੈ, ਤੜਕੇ ਦਿਨ ਚੜ੍ਹਦੇ ਦੇ ਲੱਗੇ ਹੋਏ 8 ਵਜੇ ਦੇ, ਤੇ ਵੇਖ ਲਓ ਹੁਣ ਲਗਭਗ ਟਾਈਮ ਵੱਜ ਗਿਆ 7:15 ਤੇ ਹਜੇ ਲੱਗੇ ਪਏ ਆ। ਲਾਸਟ ਸਾਡਾ ਬਾਹਰ ਬਾਹਰ ਢਾਣੀਆਂ, ਢਾਣੀ ਤਾਂ ਨਹੀਂ ਹੈ, ਮਤਲਬ ਪਿੰਡ ਦੇ ਲਾਸਟ ਤੇ ਰਹਿੰਦੇ ਆ। ਹਜੇ ਇਹਨਾਂ ਦਾ ਕੰਮ ਘੰਟੇ ਦਾ ਹੋਰ ਪਿਆ ਤੇ ਕੱਲ੍ਹ ਨੂੰ ਫੇਰ ਕਰਨਗੇ। ਦੋ ਟੀਮਾਂ ਜਾਣਗੀਆਂ ਇੱਧਰ ਸੁਲਤਾਨਪੁਰ ਲੋਧੀ ਵਾਲੇ ਏਰੀਏ 'ਚ, ਸਤੌਜ ਵਾਲੇ ਤੇ ਇੱਕ ਆਪਣਾ ਸੰਗਰੂਰ ਵਾਲੇ 'ਚ, ਤੇ ਇੱਕ ਪਾਸੇ ਜਾਣਗੇ ਤਰਨ ਤਾਰਨ ਵਾਲੇ ਏਰੀਏ 'ਚ। ਜਿਹੜੇ ਪਾਸੇ ਜ਼ਿਆਦਾ ਜ਼ਰੂਰਤ ਹੋਈ, ਜਾਣਾ ਤਾਂ ਦੋਨੀਂ ਪਾਸੇ ਹੀ ਹੈ, ਜਿੰਨਾ ਹੋਇਆ ਵੱਧ ਤੋਂ ਵੱਧ ਪੱਠਾ ਨੀਰਾ ਰਸੋਈ ਦਾ ਸਮਾਨ ਲੈ ਕੇ ਦੋਨੀਂ ਪਾਸੇ ਜਾਣਗੇ। ਤੇ ਪਰ ਪਹਿਲਾਂ ਕੋਸ਼ਿਸ਼ ਇਹ ਹੋਊਗੀ ਉਸ ਪਾਸੇ ਜਾਇਆ ਜਾਵੇ ਜਿੱਧਰ ਜ਼ਿਆਦਾ ਜ਼ਰੂਰਤ ਹੈ। ਤੇ ਦੋਸਤੋ, ਮੇਰੇ ਪੇਜ ਨੂੰ ਇਹਦੇ 'ਚ ਤਾਂ ਕਹਿਣ ਦੀ ਲੋੜ ਹੀ ਨਹੀਂ ਕਿ ਸ਼ੇਅਰ ਕਰ ਦਿਓ ਜਾਂ ਫਾਲੋ ਕਰ ਲਓ ਜਾਂ ਸਬਸਕ੍ਰਾਈਬ ਕਰ ਦਿਓ। ਮੈਂ ਕੁਛ ਨਹੀਂ ਕਹਿੰਦਾ, ਥੋੜ੍ਹਾ ਦਿਲ ਕੀਤਾ ਤਾਂ ਕਰ ਦਿਓ, ਨਾ ਦਿਲ ਕੀਤਾ ਤਾਂ ਸ਼ੇਅਰ ਕਰਨ ਦੀ ਵੀ ਲੋੜ ਨਹੀਂ, ਕਿਉਂਕਿ ਇਹ ਸਾਰੇ ਪੰਜਾਬ ਵਾਸਤੇ ਹੈ, ਨਾ ਕਿ ਇਕੱਲੇ ਵਾੜਾ ਕਿਸ਼ਨ ਪੁਰਾ ਪਿੰਡ ਵਾਸਤੇ ਹੈ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਇੱਕ ਮਿੰਟ।